The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
21 ਜੁਲਾਈ 2025 ਦਿਨ ਸੋਮਵਾਰ, ਸਾਉਣ ਮਹੀਨੇ ਦੀ 6 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਹੁਣ ਐਡਮਿੰਟਨ 'ਚ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ 25 ਮੁਲਕਾਂ ਵੱਲੋਂ ਇਜ਼ਰਾਈਲ ਨੂੰ ਲਿਖੀ ਗਈ ਚਿੱਠੀ ਬਾਰੇ, ਜਿਹਦੇ ਵਿੱਚ Canada ਵੀ ਸ਼ਾਮਲ ਆ, ਤੇ ਨਾਲ ਗੱਲਾਂ ਕਰਾਂਗੇ ਸਰੀ ਦੇ ਵਿੱਚ ਚੱਲਦੀਆਂ ਗੋਲੀਆਂ ਬਾਰੇ, ਕੁਝ ਵਾਰਦਾਤਾਂ ਜੋ ਵੀਕਐਂਡ ਦੇ ਉੱਤੇ ਹੋਈਆਂ, ਇਸ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਇਸ ਦੇ ਨਾਲ ਹੀ ਗੱਲਬਾਤ ਕਰਾਂਗੇ ਇੱਕ ਜੋਤਸ਼ੀ ਦੀ, ਜਿਹੜਾ ਕਿ ਅਮਰੀਕਾ ਦੇ ਵਿੱਚ ਫੜਿਆ ਗਿਆ ਠੱਗੀ ਮਾਰਦਾ, ਤੇ ਚੀਨ ਵੱਲੋਂ ਬ੍ਰਹਮਪੁੱਤਰ ਦਰਿਆ ਦੇ ਉੱਤੇ ਡੈਮ ਬਣਾਉਣ ਦੀ ਗੱਲ ਆਖੀ ਗਈ ਆ, ਐਲਾਨ ਕਰ ਦਿੱਤਾ ਬਕਾਇਦਾ ਉਹਨਾਂ ਨੇ। ਤੇ ਹਿਮਾਚਲ ਦੇ ਵਿੱਚ ਹੜ੍ਹਾਂ ਦੇ ਨਾਲ, ਕੁਦਰਤੀ ਆਫਤਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ, ਇਹਦੇ ਪਿੱਛੇ ਕੀ ਚੱਲ ਰਿਹਾ ਉਹਦੀ ਵੀ ਆਪਾਂ ਗੱਲਬਾਤ ਕਰਨੀ ਆ। ਤੇ ਲੈਂਡ ਪੂਲਿੰਗ ਦੇ ਜ਼ਰੀਏ ਦੋ ਚੰਡੀਗੜ੍ਹਾਂ ਤੋਂ ਵੱਧ ਜ਼ਮੀਨ ਜਿਹੜੀ ਆ Punjab ਦੀ ਬਰਬਾਦ ਕਰਨ ਲੱਗੇ ਆ, ਤੇ ਇਹਦੇ ਸੰਬੰਧੀ ਜੋ ਹੋਰ ਅੰਕੜੇ ਆਏ ਆ ਤੁਹਾਡੇ ਨਾਲ ਸਾਂਝੇ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਸਮੇਤ 25 ਮੁਲਕਾਂ ਨੇ ਅੱਜ ਇਜ਼ਰਾਈਲ ਨੂੰ ਇੱਕ ਚਿੱਠੀ ਲਿਖੀ ਹੈ, ਜਿਹਦੇ ਵਿੱਚ ਗਾਜ਼ਾ 'ਚ ਜੰਗਬੰਦੀ ਕਰਨ ਦੀ ਉਹਨਾਂ ਨੂੰ ਸਲਾਹ ਦਿੱਤੀ ਗਈ ਹੈ, ਉਹਨਾਂ ਨੂੰ ਰੋਕਿਆ ਗਿਆ। ਉਹ ਕਿਹਾ ਕਿ ਗਾਜ਼ਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਤਲੇਆਮ ਹੋ ਰਿਹਾ, ਖਾਸ ਕਰਕੇ ਜਿਹੜੇ ਲੋਕ ਕਤਾਰਾਂ ਵਿੱਚ ਲੱਗ ਕੇ ਏਡ ਲੈਣ ਵਾਸਤੇ ਖੜ੍ਹੇ ਆ, ਭੋਜਨ ਲੈਣ ਵਾਸਤੇ ਖੜ੍ਹੇ ਆ, 800 ਦੇ ਕਰੀਬ ਉਹ ਮਾਰੇ ਗਏ ਆ। ਇਹ ਇੱਕ ਬਹੁਤ ਹੀ ਮਾੜੀ ਗੱਲ ਆ, ਬੜੇ ਇਹਦੇ ਭਿਆਨਕ ਨਤੀਜੇ ਨਿਕਲ ਰਹੇ ਆ। ਇਸ ਕਰਕੇ ਇਹਨਾਂ 25 ਮੁਲਕਾਂ ਨੇ ਇਜ਼ਰਾਈਲ ਨੂੰ ਬੱਸ ਕਰਨ ਵਾਸਤੇ ਕਿਹਾ ਅਤੇ ਕਿਹਾ ਕਿ ਗਾਜ਼ਾ ਦੇ ਉੱਤੇ ਤੁਰੰਤ ਹਮਲੇ ਬੰਦ ਕੀਤੇ ਜਾਣ। ਇਸ ਦੇ ਨਾਲ ਹੀ ਇਹਨਾਂ ਨੇ ਹਮਾਸ ਨੂੰ ਵੀ ਕਿਹਾ ਕਿ ਜਿਹੜਾ 7 ਅਕਤੂਬਰ 2023 ਨੂੰ ਹਮਲਾ ਹੋਇਆ ਸੀ, ਜਿਹਦੇ ਕਰਕੇ ਸ਼ੁਰੂਆਤ ਸਾਰੀ ਹੋਈ ਹੈ ਦੁਬਾਰਾ ਫੇਰ, ਵੀ ਉਹ ਹਜੇ ਹੋਸਟੇਜ, ਉਹ ਜਿਹੜੇ ਅਗਵਾਕਾਰ ਨੇ, ਬੰਦੀ ਆ, ਉਹ ਅਗਵਾਕਾਰਾਂ ਦੇ ਕਬਜ਼ੇ ਦੇ ਵਿੱਚ ਹੀ ਆ, ਉਹਨਾਂ ਨੂੰ ਵੀ ਛੱਡਿਆ ਜਾਵੇ ਤਾਂ ਕਿ ਇਹ ਮਸਲੇ ਦਾ ਕੋਈ ਨਾ ਕੋਈ ਹੱਲ ਨਿਕਲ ਸਕੇ। ਸੋ ਇਹ Canada ਵੱਲੋਂ ਬਾਕੀ ਮੁਲਕਾਂ ਦੇ ਨਾਲ ਰਲ ਕੇ ਬਕਾਇਦਾ ਚਿੱਠੀ ਲਿਖੀ ਗਈ ਹੈ ਤਾਂ ਕਿ ਇਜ਼ਰਾਈਲ ਨੂੰ ਜਿਹੜਾ ਇੱਕ ਹਿਊਮਨਟੇਰੀਅਨ ਤੌਰ ਦੇ ਉੱਤੇ ਇਹ ਅਰਜ਼ ਕੀਤੀ ਜਾ ਸਕੇ ਕਿ ਕਿਸੇ ਤਰੀਕੇ ਗਾਜ਼ਾ ਦੇ ਉੱਤੇ ਜੰਗਬੰਦੀ ਹੋਵੇ, ਖਾਸ ਕਰਕੇ ਉਹ ਲੋਕ ਨਾ ਮਾਰੇ ਜਾਣ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੈਗਾ, ਉਹ ਲੋਕ ਜਿਹੜੇ ਕਿ ਸਿਰਫ UN ਵੱਲੋਂ ਵੰਡੀ ਜਾ ਰਹੀ ਏਡ, ਆਪਣਾ ਕੱਪੜਾ ਲੱਤਾ, ਖਾਣਾ ਲੈਣ ਲਈ ਕਤਾਰਾਂ ਦੇ ਵਿੱਚ ਖੜ੍ਹਦੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਰੀ ਸ਼ਹਿਰ ਦੀ। ਸਰੀ ਸ਼ਹਿਰ ਦੇ ਵਿੱਚ ਵੀਕਐਂਡ ਦੇ ਉੱਤੇ ਵੀ ਗੋਲੀਆਂ ਚੱਲੀਆਂ ਜੀ। ਪਹਿਲੀ ਜਿਹੜੀ ਵਾਰਦਾਤ ਹੋਈ ਆ, ਉਹ 151 ਸਟਰੀਟ ਅਤੇ 96 ਐਵਨਿਊ ਦੇ ਕੋਲ ਹੋਈ ਆ। ਇਹ ਤਕਰੀਬਨ ਸਵੇਰੇ 11 ਵਜੇ ਸ਼ਨੀਚਰਵਾਰ ਦੀ ਗੱਲ ਆ, ਜਦੋਂ ਸਰੀ ਪੁਲਿਸ ਨੂੰ ਉੱਥੇ ਬੁਲਾਇਆ ਗਿਆ ਕਿ ਗੋਲੀਆਂ ਚੱਲੀਆਂ। ਪੁਲਿਸ ਉੱਥੇ ਪਹੁੰਚੀ ਆ ਤਾਂ ਕੁਝ ਗੋਲੀਆਂ ਦੇ ਕਾਰਤੂਸ ਉਹਨਾਂ ਨੂੰ ਬਰਾਮਦ ਹੋਏ ਆ, ਪਰ ਗੋਲੀਆਂ ਕਿਸੇ ਦੇ ਵੀ ਲੱਗੀਆਂ ਨਹੀਂ, ਨਾ ਕਿਸੇ ਗੱਡੀ ਤੇ, ਨਾ ਕਿਸੇ ਘਰ ਤੇ, ਨਾ ਕਿਸੇ ਮਨੁੱਖ ਦੇ। ਸੋ ਇਹ ਹੋਇਆ ਕੀ ਆ ਮਾਮਲਾ, ਇਹਦੇ ਬਾਰੇ ਜਾਂਚ ਚੱਲ ਰਹੀ ਆ, ਪਰ ਨਾਲ ਦੀ ਨਾਲ ਪੁਲਿਸ ਜਿਹੜੀ ਆ ਉਹ ਆਮ ਲੋਕਾਂ ਤੋਂ ਸਹਿਯੋਗ ਵੀ ਮੰਗ ਰਹੀ ਆ ਕਿ ਜੇਕਰ ਕਿਸੇ ਨੇ ਕੁਝ ਹੁੰਦਾ ਦੇਖਿਆ ਹੋਵੇ, ਕਿਸੇ ਦੇ ਡੈਸ਼ ਕੈਮ ਦੇ ਵਿੱਚ ਜਾਂ ਘਰ ਦੇ ਕੈਮਰੇ ਵਿੱਚ ਕੋਈ ਫੁਟੇਜ ਆਈ ਹੋਵੇ, ਤਾਂ ਬੇਝਿਜਕ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਵੇ। ਇਸ ਦੇ ਨਾਲ ਹੀ ਖਬਰਾਂ ਇਹ ਵੀ ਆ ਰਹੀਆਂ ਕਿ ਸਰੀ ਦੇ ਪਾਇਲ ਬਿਜ਼ਨਸ ਸੈਂਟਰ ਦੇ ਵਿੱਚ ਐਤਵਾਰ ਦੇਰ ਰਾਤ ਜਾਂ ਸੋਮਵਾਰ ਵੱਡੇ ਤੜਕੇ ਆਪਾਂ ਕਹਿ ਸਕਦੇ ਹਾਂ, ਰਾਇਲ ਕਿੰਗ ਜਿਹੜਾ ਬੈਂਕਟ ਹਾਲ ਆ ਪਾਇਲ ਬਿਜ਼ਨਸ ਸੈਂਟਰ ਦੇ ਵਿੱਚ, ਉਹਦੀ ਸ਼ੀਸ਼ਿਆਂ ਤੇ ਗੋਲੀਆਂ ਮਾਰੀਆਂ ਗਈਆਂ ਆ। ਉਹਦੀ ਜਾਂਚ ਵੀ ਪੁਲਿਸ ਬਕਾਇਦਾ ਕਰ ਰਹੀ ਹੈ। ਸੋ ਇਹ ਹੋਇਆ ਕਿ ਪਿਛਲੇ ਹਫ਼ਤੇ ਹੀ ਪਾਇਲ ਬਿਜ਼ਨਸ ਸੈਂਟਰ ਦੇ ਵਿੱਚ ਸਰੀ ਪੁਲਿਸ ਨੇ ਕਾਫੀ ਬਿਜ਼ਨਸਸ ਦੇ ਨਾਲ ਜਾ ਕੇ ਮੁਲਾਕਾਤ ਕੀਤੀ ਹੈ, ਜਾਂ ਆਪਾਂ ਇਹ ਕਹਿ ਲਈਏ ਕਿ ਲਗਭਗ ਸਾਰਿਆਂ ਦੇ ਨਾਲ ਇਹ ਮੁਲਾਕਾਤ ਕੀਤੀ ਹੈ। ਉਹਨਾਂ ਨੂੰ ਬਕਾਇਦਾ ਜਿਹੜੇ ਆ ਪੈਂਫਲੇਟ ਵੰਡੇ ਗਏ ਆ ਕਿ ਤੁਸੀਂ ਜੇਕਰ ਤੁਹਾਨੂੰ ਕੋਈ ਐਕਸਟੋਰਸ਼ਨ ਦੀ ਕਾਲ ਆਉਂਦੀ ਆ, ਕੋਈ ਧਮਕੀ ਆਉਂਦੀ ਆ, ਤੁਸੀਂ ਝਿਜਕਣਾ ਨਹੀਂ ਤੇ ਤੁਸੀਂ ਪੁਲਿਸ ਦੇ ਨਾਲ ਸਿੱਧਾ ਸੰਪਰਕ ਕਰਨਾ। ਸੋ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀਗਾ, ਇਹ ਗੱਲਾਂ ਬਾਤਾਂ ਚੱਲ ਰਹੀਆਂ ਕਿ ਇੱਕ ਉੱਘੇ ਵਕੀਲ ਨੂੰ ਵੀ ਧਮਕੀ ਆਈ ਆ, ਉਹ ਤੋਂ ਪੈਸੇ ਮੰਗੇ ਗਏ ਆ, ਤਾਂ ਉਦੋਂ ਹੀ ਇਹ ਗੋਲੀ ਜਿਹੜੀ ਆ ਚੱਲੀ ਆ। ਸਾਡੇ ਵੱਲੋਂ ਬਕਾਇਦਾ ਰਾਇਲ ਕਿੰਗ ਬੈਂਕਟ ਹਾਲ ਦੇ ਮਾਲਕ ਦੇ ਨਾਲ ਗੱਲਬਾਤ ਕੀਤੀ ਗਈ ਆ। ਉਹਨਾਂ ਨੇ ਦੱਸਿਆ ਕਿ ਕੋਈ ਪਾਰਟੀ ਹੋਈ ਸੀਗੀ ਇੱਥੇ, ਹੋ ਸਕਦਾ ਦੋ ਗਰੁੱਪਾਂ ਦਾ ਕੋਈ ਝਗੜਾ ਹੋਵੇ, ਉਹਦੇ ਵਿੱਚ ਫਿਰ ਦੂਜੇ ਗਰੁੱਪ ਵੱਲੋਂ ਆ ਕੇ ਹੋ ਸਕਦਾ ਗੋਲੀਆਂ ਮਾਰੀਆਂ ਹੋਣ। ਸੋ ਇੰਨੀ ਕੁ ਜਾਣਕਾਰੀ ਜਿਹੜੀ ਆ ਉਹਨਾਂ ਨੇ ਦਿੱਤੀ ਹੈ ਹਾਲੇ। ਸੋ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਦੇ ਨਾਲ ਹੀ ਇੱਕ ਹੋਰ ਗੱਲਬਾਤ ਜਿਹੜੀ ਸਾਹਮਣੇ ਆ ਰਹੀ ਹੈ, ਉਹ ਇਹ ਕਿ ਸਰੀ ਵਿੱਚ 88 ਐਵਨਿਊ ਅਤੇ 148 ਸਟਰੀਟ ਦੇ ਲਾਗੇ ਇੱਕ ਘਰ ਪੁਲਿਸ ਨੇ ਕਈ ਦਿਨਾਂ ਦਾ ਘੇਰਿਆ ਹੋਇਆ। ਪਿਛਲੇ ਤਕਰੀਬਨ ਇੱਕ ਹਫ਼ਤੇ ਤੋਂ ਪੁਲਿਸ ਦੀਆਂ ਗੱਡੀਆਂ ਇੱਥੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਘਰ ਦੇ ਆਲੇ ਦੁਆਲੇ ਪੁਲਿਸ ਦੀ ਟੇਪ ਜਿਹੜੀ ਆ ਉਹ ਲੱਗੀ ਹੋਈ ਆ। ਆਂਢ ਗੁਆਂਢ ਬੜਾ ਚਿੰਤਤ ਆ ਵੀ ਇੱਥੇ ਹੋਇਆ ਕੀ ਆ, ਪੁਲਿਸ ਕੁਝ ਦੱਸ ਨਹੀਂ ਰਹੀ ਆ। ਸੋ ਇਹਦੇ ਸੰਬੰਧੀ ਵੀ ਅੱਜ ਅਸੀਂ ਪੁਲਿਸ ਦੇ ਨਾਲ ਸੰਪਰਕ ਕੀਤਾ ਸੀ। ਉਹਨਾਂ ਨੇ ਦੱਸਿਆ ਕਿ 15 ਜੁਲਾਈ ਨੂੰ ਇਸ ਘਰ ਦੇ ਵਿੱਚ ਇੱਕ ਮੌਤ ਹੋਈ ਹੈ। ਸੋ 15 ਜੁਲਾਈ ਨੂੰ ਜਿਹੜੀ ਇਹ ਮੌਤ ਹੋਈ ਆ, ਇਹ ਕਿਹਦੀ ਹੋਈ ਆ, ਕਿਵੇਂ ਹੋਈ ਆ, ਇਹਦੇ ਬਾਰੇ ਉਹਨਾਂ ਨੇ ਕੁਛ ਨਹੀਂ ਦੱਸਿਆ। ਪਰ ਉਹ ਕਹਿੰਦੇ ਵੀ ਇਹਦਾ ਲਾਸ਼ ਦਾ ਪੋਸਟਮਾਰਟਮ ਕਰਨਾ, ਕੋਰਨਰ ਮਹਿਕਮਾ ਜਿਹੜਾ ਇਹਦੀ ਜਾਂਚ ਕਰ ਰਿਹਾ ਆ। ਇਸ ਕਰਕੇ ਘਰ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਲਿਆ ਹੋਇਆ, ਕਿਉਂਕਿ ਫੋਰੈਂਸਿਕ ਸਬੂਤ ਜਿਹੜੇ ਉਹਨਾਂ ਨੂੰ ਚਾਹੀਦੇ ਆ। ਸੋ ਇਸ ਵਾਸਤੇ ਉਹ ਕਹਿੰਦੇ ਵੀ ਇਹ ਘਰ ਘੇਰਿਆ ਹੋਇਆ ਆ। ਹਾਲੇ ਤੱਕ ਕੋਈ ਵੀ ਸ਼ੱਕੀ ਮਾਮਲਾ ਇਸ ਮਾਮਲੇ ਵਿੱਚ ਨਹੀਂ ਜਾਪਦਾ, ਮਤਲਬ ਕਿ ਕੋਈ ਵੀ ਅਪਰਾਧਿਕ ਕਾਰਵਾਈ ਉਹ ਕਹਿੰਦੇ ਸਾਨੂੰ ਲੱਗਦਾ ਨਹੀਂ ਇੱਥੇ ਹੋਈ ਆ, ਪਰ ਫਿਰ ਵੀ ਇਹਤਿਆਤ ਵਜੋਂ ਇਹ ਘਰ ਸੀਲ ਕੀਤਾ ਹੋਇਆ। ਇਸ ਕਰਕੇ ਪੁਲਿਸ ਦੀਆਂ ਗੱਡੀਆਂ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਪੁਲਿਸ ਦੀ ਟੇਪ ਵੀ ਲੱਗੀ ਹੋਈ ਆ। ਸੋ ਇਹ ਸਰੀ 'ਚ 88 ਐਵਨਿਊ ਅਤੇ 148 ਸਟਰੀਟ ਦੀ ਗੱਲ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਠੱਗਾਂ ਦੀ, ਤਾਂ ਠੱਗ ਜਿਹੜੇ ਆ ਜੋ ਤੋਂ ਨਵੇਂ ਤੋਂ ਨਵੇਂ ਬਹਾਨੇ ਲੱਭਦੇ ਆ, ਉਹਨਾਂ ਵਿੱਚੋਂ ਜਿਹੜਾ ਸਭ ਤੋਂ ਵੱਡਾ ਇੱਕ ਚੱਲਦਾ ਬਹਾਨਾ ਉਹ ਇਹ ਹੈ ਕਿ ਤੁਹਾਡਾ ਭਵਿੱਖ ਦੱਸਣ ਵਾਸਤੇ ਜਾਂ ਤੁਹਾਡੇ ਗ੍ਰਹਿ ਟਾਲਣ ਵਾਸਤੇ, ਤੁਹਾਡੇ ਦੇ ਉੱਤੇ ਆਈਆਂ ਵਿਪਤਾਵਾਂ ਦੂਰ ਕਰਨ ਦੇ ਨਾਂ ਦੇ ਉੱਤੇ ਬਹੁਤ ਠੱਗ ਜਿਹੜੇ ਆ ਸਰਗਰਮ ਆ ਤੇ ਇਹਨਾਂ ਵਿੱਚੋਂ ਕਈ ਜਿਹੜੇ ਆ ਜੋਤਿਸ਼ ਨੂੰ ਜ਼ਰੀਆ ਬਣਾਉਂਦੇ ਆ। ਸੋ ਅਜਿਹਾ ਹੀ ਇੱਕ ਠੱਗ ਜਿਹਨੇ ਕਿ ਅਮਰੀਕਾ ਦੇ ਨਿਊਯਾਰਕ ਸੂਬੇ 'ਚ ਇੱਕ ਔਰਤ ਦੇ ਨਾਲ $62,000 ਦੀ ਠੱਗੀ ਮਾਰੀ ਆ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਸੋ ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ 33 ਸਾਲਾਂ ਦਾ ਹਮੰਤ ਕੁਮਾਰ ਮਨੱਪਾ, ਉਹਦੇ ਉੱਤੇ ਚਾਰਜ ਲਾਏ ਗਏ ਆ ਕਿ ਉਹਨੇ ਭਵਿੱਖ ਦੱਸਣ ਦੇ ਨਾਂ ਦੇ ਉੱਤੇ, ਜਾਦੂ ਟੂਣੇ ਦੇ ਨਾਂ ਦੇ ਉੱਤੇ, ਜਿਹਦੀ ਕਿ ਅਮਰੀਕਾ ਦੇ ਵਿੱਚ ਮਨਾਹੀ ਆ, ਤੇ ਲੋਕਾਂ ਦੇ ਨਾਲ ਠੱਗੀ ਮਾਰੀ ਆ। ਸੋ ਜਿਹੜਾ ਮੁੱਖ ਤੌਰ ਦੇ ਉੱਤੇ ਮਾਮਲਾ ਉਹ ਨਸਾਊ ਕਾਉਂਟੀ ਦੇ ਨਾਲ ਸੰਬੰਧਿਤ ਆ, ਜਿੱਥੇ ਕਿ ਮਨੱਪਾ ਵੱਲੋਂ ਹਿਕਸਵਿਲ ਦੇ ਵਿੱਚ ਇੱਕ ਔਰਤ ਜਿਹੜੀ ਆ, ਜਿਹਦੀ ਉਮਰ 68 ਸਾਲ ਆ, ਬਜ਼ੁਰਗ ਔਰਤ ਆ, ਉਹਦੇ ਨਾਲ ਠੱਗੀ ਮਾਰੀ ਆ। ਪਹਿਲਾਂ ਉਤੋਂ 3 ਜੁਲਾਈ ਨੂੰ 20,000 ਡਾਲਰ ਲਿਆ ਗਿਆ ਕਿ ਮੈਂ ਤੇਰੇ ਦੁੱਖ ਦੂਰ ਕਰ ਦਊਂਗਾ, ਤੇਰੀਆਂ ਸਮੱਸਿਆਵਾਂ ਜਿਹੜੀਆਂ ਤੇਰੇ ਜੀਵਨ ਵਿੱਚ ਆ ਉਹ ਦੂਰ ਕਰ ਦਊਂਗਾ ਤੇ ਪੈਸੇ ਲੱਗਣੇ ਆ। ਸੋ 20,000 ਡਾਲਰ ਉਹਦੇ ਕੋਲੋਂ ਲੈ ਲਿਆ ਗਿਆ। ਉਸ ਤੋਂ ਬਾਅਦ ਵਿੱਚ 42,000 ਡਾਲਰ ਦੀ ਹੋਰ ਮੰਗ ਕੀਤੀ ਗਈ। ਸੋ ਇਹ ਬਜ਼ੁਰਗ ਔਰਤ 42,000 ਡਾਲਰ ਕੈਸ਼ ਕਢਾਉਣ ਲਈ ਬੈਂਕ 'ਚ ਚਲੀ ਗਈ। ਸੋ ਬੈਂਕ ਦੇ ਜਿਹੜੇ ਕਰਮਚਾਰੀ ਅੱਜ ਕੱਲ੍ਹ ਬੜੇ ਜਿਹੜੇ ਚੇਤੰਨ ਹੋਏ ਹੋਏ ਆ, ਜਦੋਂ ਕੋਈ ਵੱਡੀ ਰਕਮ ਕੈਸ਼ ਮੰਗਦਾ ਤਾਂ ਉਹ ਪੁੱਛ ਲੈਂਦੇ ਆ ਵੀ ਤੁਸੀਂ ਕਿਸੇ ਪ੍ਰੋਬਲਮ ਦੇ ਵਿੱਚ ਤਾਂ ਨਹੀਂ ਹੈਗੇ, ਤੁਹਾਡੇ ਨਾਲ ਕੋਈ ਘਪਲਾ ਤਾਂ ਨਹੀਂ ਹੋ ਰਿਹਾ, ਤੁਹਾਨੂੰ ਕੋਈ ਬੰਦਾ ਫੋਨ ਤਾਂ ਨਹੀਂ ਕਰ ਰਿਹਾ, ਤੁਹਾਨੂੰ ਕੋਈ ਬਲੈਕਮੇਲ ਤਾਂ ਨਹੀਂ ਕਰ ਰਿਹਾ। ਸੋ ਜਦੋਂ ਬੈਂਕ ਦੇ ਸਟਾਫ ਨੂੰ ਸ਼ੱਕ ਪਿਆ ਕਿ ਬਜ਼ੁਰਗ ਔਰਤ ਨੇ ਪਹਿਲਾਂ ਕਦੀ ਏਡੀ ਵੱਡੀ ਟ੍ਰਾਂਜੈਕਸ਼ਨ ਨਹੀਂ ਕੀਤੀ, 42,000 ਡਾਲਰ ਮੰਗਿਆ ਜਾ ਰਿਹਾ, ਤਾਂ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੰਪਰਕ ਕੀਤਾ। ਪੁਲਿਸ ਨੇ ਪੈਰਵਾਈ ਕੀਤੀ ਤਾਂ ਪਤਾ ਲੱਗਾ ਵੀ ਇਹ ਜਿਹੜੇ ਠੱਗ ਸਾਹਿਬ ਨੇ ਇਹ ਔਰਤ ਤੋਂ 20,000 ਡਾਲਰ ਪਹਿਲਾਂ ਭੋਟ ਚੁੱਕੇ ਆ ਤੇ 42,000 ਡਾਲਰ ਹੋਰ ਲੈਣ ਵਾਸਤੇ ਉਹਨੂੰ ਬੈਂਕ ਘੱਲਿਆ ਹੋਇਆ। ਸੋ ਇੱਕ ਪਾਰਕਿੰਗ ਲੋਟ ਦੇ ਵਿੱਚੋਂ ਇਹ 33 ਸਾਲਾਂ ਦਾ ਭਾਰਤੀ ਮੂਲ ਦਾ ਜਿਹੜਾ ਜੋਤਸ਼ੀ ਹੈ ਜੀ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਇਹਦੇ ਉੱਤੇ ਨਿਊਯਾਰਕ ਦੀ ਅਦਾਲਤ ਵਿੱਚ ਮੁਕੱਦਮਾ ਚੱਲੂਗਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਚੀਨ ਦੀ। ਚੀਨ ਨੇ ਬ੍ਰਹਮਪੁੱਤਰ ਦਰਿਆ ਦੇ ਉੱਤੇ ਡੈਮ ਬਣਾਉਣ ਦਾ ਬਕਾਇਦਾ ਐਲਾਨ ਕਰ ਦਿੱਤਾ ਆ। ਉੱਥੋਂ ਜਿਹੜੇ ਪ੍ਰੀਮੀਅਰ ਲੀ ਕੈਂਗ ਆ, ਉਹਨਾਂ ਨੇ ਬਕਾਇਦਾ ਇਸ ਪ੍ਰੋਜੈਕਟ ਦਾ ਉਦਘਾਟਨ ਜਿਹੜਾ ਆ ਉਹ ਵੀਕਐਂਡ ਦੇ ਉੱਤੇ ਕੀਤਾ ਆ। ਪਾਣੀਆਂ ਦੀ ਲੜਾਈ ਜਿਹੜੀ ਬੜੀ ਪੇਚੀਦਾ ਹੋ ਰਹੀ ਆ, ਦੁਨੀਆ ਦੇ ਹਰ ਮੁਲਕ ਦੇ ਵਿੱਚ ਇਹ ਲੜਾਈ ਚੱਲ ਰਹੀ ਆ। ਅਸੀਂ Punjabi ਭਲੀ ਭਾਂਤ ਜਾਣਦੇ ਹਾਂ ਕਿ ਕਿੱਦਾਂ ਸਾਡਾ ਪਾਣੀ ਜਿਹੜਾ ਉਹ ਲੁੱਟ ਕੇ ਨਾਨ ਰਾਈਪੇਰੀਅਨ ਸਟੇਟਸ ਨੂੰ ਦਿੱਤਾ ਗਿਆ ਤੇ Punjab ਨੂੰ ਇਸ ਵੇਲੇ ਜਿਹੜਾ ਆ ਉਹ ਪੂਰੀ ਤਰ੍ਹਾਂ ਪਾਣੀ ਤੋਂ ਵਾਂਝਾ ਕੀਤਾ ਹੋਇਆ, ਜਿਹਦੇ ਨਾਲ Punjab ਇਸ ਵੇਲੇ ਪਾਣੀ ਮੁੱਕਣ ਵਾਲੇ ਰਾਹ ਦੇ ਉੱਤੇ ਤੁਰ ਰਿਹਾ ਆ। ਸੋ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀਗਾ, ਲੜਾਈਆਂ ਚੱਲ ਰਹੀਆਂ, ਪਾਕਿਸਤਾਨ ਤੇ ਭਾਰਤ ਦੀ ਜੰਗ ਹੋਈ ਆ, ਉਸ ਤੋਂ ਬਾਅਦ ਇੰਡਸ ਵਾਟਰ ਟ੍ਰੀਟੀ, ਜਿਹਨੂੰ ਕਿ ਸਿੰਧੂ ਜਲ ਸਮਝੌਤਾ ਵੀ ਕਹਿੰਦੇ ਆ, ਜਿਹੜਾ ਕਿ ਭਾਰਤ, ਪਾਕਿਸਤਾਨ ਅਤੇ ਵਰਲਡ ਬੈਂਕ ਦੇ ਵਿਚਾਲੇ ਹੋਇਆ, ਉਹਨੂੰ ਭਾਰਤ ਨੇ ਇੱਕ ਤਰਫਾ ਤੌਰ ਦੇ ਉੱਤੇ ਰੱਦ ਕਰ ਦਿੱਤਾ ਤੇ ਇਹ ਕਿਹਾ ਕਿ ਪਾਕਿਸਤਾਨ ਨੂੰ ਹੁਣ ਪਾਣੀ ਨਹੀਂ ਜਾਊਗਾ। ਹਾਲਾਂਕਿ ਪ੍ਰੈਕਟੀਕਲ ਤੌਰ ਦੇ ਉੱਤੇ ਇਹ ਗੱਲ ਕਦੀ ਵੀ ਸੰਭਵ ਨਹੀਂ ਹੋ ਸਕਦੀ। ਨੰਬਰ 1, ਭਾਰਤ ਇੱਕ ਧਿਰ ਆ, ਇਹ ਕਿਸੇ ਵੀ ਤਰੀਕੇ ਦੇ ਨਾਲ ਖੁਦ ਇਹ ਬੰਦ ਨਹੀਂ ਕਰ ਸਕਦਾ ਕਿਉਂਕਿ ਵਰਲਡ ਬੈਂਕ ਦੀ ਸਾਲਸੀ ਹੈ ਇਹਦੇ ਵਿੱਚ। ਦੂਜੀ ਗੱਲ ਹੈ ਕਿ ਵੈਸੇ ਵੀ ਪ੍ਰੈਕਟੀਕਲ ਤੌਰ ਦੇ ਉੱਤੇ ਕਿਸੇ ਦਰਿਆ ਦਾ ਪਾਣੀ ਰੋਕ ਕੇ ਕਿਤੇ ਹੋਰ ਲਿਜਾਣਾ ਬਹੁਤ ਵੱਡਾ ਕਾਰਜ ਆ, ਜੀਓ ਪੋਲੀਟਿਕਸ ਦੇ ਹਿਸਾਬ ਦੇ ਨਾਲ ਅਤੇ ਪੋਲੀਟੀਕਲੀ ਦੇ ਨਾਲ ਨਾਲ ਜੀਓਗ੍ਰਾਫਿਕਲੀ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਹੈਗੀਆਂ। ਇਹ ਪਾਣੀ ਨਾਲ ਲਿਜਾਣਾ ਸੌਖਾ ਨਹੀਂ ਜਾਂ ਕਹਿ ਲਓ ਨਾਮੁਮਕਿਨ ਆ। ਸੋ ਅਜਿਹਾ ਚੱਲਦਿਆਂ ਹੁਣ ਚੀਨ ਨੂੰ ਖੁਦ ਮੌਕਾ ਦੇ ਦਿੱਤਾ ਗਿਆ ਆ ਕਿ ਪਾਕਿਸਤਾਨ ਦਾ ਜੇ ਤੁਸੀਂ ਪਾਣੀ ਰੋਕ ਸਕਦੇ ਆ, ਫਿਰ ਚੀਨ ਵੀ ਤੁਹਾਡਾ ਪਾਣੀ ਰੋਕ ਸਕਦਾ ਆ। ਹਾਲਾਂਕਿ ਉਹ ਸਮਾਂ ਜਦੋਂ ਭਾਰਤੀ ਵਿਦੇਸ਼ ਮੰਤਰੀ, ਸੁਰੱਖਿਆ ਮੰਤਰੀ ਸਾਰੇ ਚੀਨ ਦੇ ਮੂਹਰੇ ਗੋਡੇ ਟੇਕ ਕੇ ਆਏ ਆ, ਚੀਨ ਦੇ ਨਾਲ ਸਮਝੌਤਾ ਕਰਨਾ ਚਾਹੁੰਦੇ ਆ। ਪਤਾ ਨਹੀਂ ਲੱਗ ਰਿਹਾ ਵੀ ਅਮਰੀਕਾ ਦੇ ਨਾਲ ਖੜ੍ਹੀਏ ਕਿ ਚੀਨ ਵੱਲ ਨੂੰ ਭੱਜੀਏ। ਹੁਣ ਚੀਨ ਵੱਲ ਨੂੰ ਜਾ ਕੇ ਆਏ, ਹਾਲਾਂਕਿ ਕੁਝ ਹਫ਼ਤੇ ਪਹਿਲਾਂ ਹੀ ਪਾਕਿਸਤਾਨ ਚੀਨ ਦੇ ਨਾਲ ਸੀਗਾ ਜਦੋਂ ਉਹਨਾਂ ਨੇ ਇਹਨਾਂ ਦੇ ਜਹਾਜ਼ ਸੁੱਟੇ ਆ, ਜਿਹਦੀ ਪੁਸ਼ਟੀ ਹੁਣ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀ ਕੀਤੀ ਆ ਇੱਕ ਭਾਸ਼ਣ ਵਿੱਚ ਕਿ ਪੰਜ ਜਹਾਜ਼ ਡਿੱਗੇ ਆ। ਸੋ ਉਸ ਚੀਨ ਦੇ ਨਾਲ ਹੁਣ ਸਮਝੌਤਾ ਕਰਨ ਦੇ ਵਾਸਤੇ ਭਾਰਤੀ ਜਿਹੜੇ ਹਾਕਮ ਨੇ ਉਹ ਗੇੜੇ ਤੇ ਗੇੜਾ ਕੱਢ ਰਹੇ ਆ। ਐਨ ਉਸੇ ਸਮੇਂ ਚੀਨ ਨੇ ਬ੍ਰਹਮਪੁੱਤਰ ਦਰਿਆ ਦੇ ਉੱਤੇ ਡੈਮ ਬਣਾਉਣ ਦਾ ਐਲਾਨ ਕੀਤਾ ਆ, ਜਿਹੜਾ ਬ੍ਰਹਮਪੁੱਤਰ ਦਰਿਆ ਅੱਧੋਂ ਵੱਧ ਭਾਰਤ ਨੂੰ ਰਜਾਉਂਦਾ ਆ। ਸੋ ਜਿਹੜੀਆਂ ਭਾਰਤ ਦੀਆਂ ਪਾਣੀ ਦੀਆਂ ਲੋੜਾਂ ਪੂਰੀਆਂ ਹੁੰਦੀਆਂ, ਉਹਦੇ ਵਿੱਚ ਬ੍ਰਹਮਪੁੱਤਰ ਦਰਿਆ ਦਾ ਬਹੁਤ ਵੱਡਾ ਹਿੱਸਾ ਆ, ਜੋ ਉੱਪਰੋਂ ਪਹਾੜਾਂ ਤੋਂ ਸ਼ੁਰੂ ਹੋ ਕੇ ਯੂਪੀ ਬਿਹਾਰ ਵਿੱਚ ਦੀ ਹੁੰਦਾ ਹੋਇਆ ਜਾ ਕੇ ਅਖੀਰ 'ਚ ਬੰਗਲਾਦੇਸ਼ ਦੇ ਨਾਲ ਹੋ ਕੇ ਬੰਗਾਲ ਦੀ ਖਾੜੀ ਵਿੱਚ ਪੈਂਦਾ ਆ। ਸੋ ਜੇਕਰ ਇਹ ਪਾਣੀ ਰੋਕਿਆ ਜਾਂਦਾ ਜਾਂ ਚੀਨ ਆਪਣੀਆਂ ਲੋੜਾਂ ਲਈ ਵਰਤਦਾ ਆ, ਤਾਂ ਇੱਕ ਤਰੀਕੇ ਦੇ ਨਾਲ ਭਾਰਤ ਨੂੰ ਸਿੱਧਾ ਸਬਕ ਸਿਖਾਉਣ ਵਾਲੀ ਗੱਲ ਹੈ ਵੀ ਜੇਕਰ ਤੁਸੀਂ ਪਾਕਿਸਤਾਨ ਦਾ ਪਾਣੀ ਰੋਕ ਸਕਦੇ ਆ ਤਾਂ ਅਸੀਂ ਤੁਹਾਡਾ ਪਾਣੀ ਵੀ ਰੋਕ ਸਕਦੇ ਹਾਂ। ਸੋ ਇਸ ਮਸਲੇ ਦੇ ਵਿੱਚ ਉੱਘੇ ਚੀਨੀ ਚਿੰਤਕ ਵਿਕਟਰ ਗਾਓ ਨੇ ਕੁਝ ਹਫ਼ਤੇ ਪਹਿਲਾਂ ਹੀ ਇਹ ਚੇਤਾਵਨੀ ਦੇ ਦਿੱਤੀ ਸੀਗੀ। ਉਹ ਕਹਿੰਦੇ ਵੀ ਪਾਣੀ ਜਿਹੜਾ ਆ ਉਹਦਾ ਫਲੋ ਰੋਕਣਾ ਨਹੀਂ ਚਾਹੀਦਾ, ਉਹਨੂੰ ਕਾਬੂ ਨਹੀਂ ਕਰਨਾ ਚਾਹੀਦਾ, ਖਾਸ ਕਰਕੇ ਮਿਡ ਸਟਰੀਮ ਵਾਲਿਆਂ ਨੂੰ ਜਿਹੜੇ ਵਿਚਾਲੇ ਬੈਠੇ ਆ, ਕਿ ਜਦੋਂ ਕਿ ਪਾਣੀ ਕਿਤੇ ਉੱਪਰੋਂ ਆ ਰਿਹਾ ਹੋਵੇ। ਉਹਨੇ ਸਿੱਧੀ ਗੱਲ ਕਹਿ ਦਿੱਤੀ ਕਿ ਭਾਰਤ ਵਿਚਾਲੇ ਬੈਠਾ ਆ, ਚੀਨ ਉੱਪਰ ਬੈਠਾ ਆ। ਸੋ ਉੱਪਰੋਂ ਪਾਣੀ ਬੰਦ ਕਰਨਾ ਚੀਨ ਦੇ ਹੱਥ ਵਿੱਚ ਆ, ਨਾ ਕਿ ਭਾਰਤ ਦੇ ਹੱਥ ਵਿੱਚ ਆ ਕਿ ਉਹ ਰਾਹ ਵਿਚਾਲਿਓਂ ਕਿਸੇ ਦਾ ਪਾਣੀ ਬੰਦ ਕਰ ਦੇਵੇ। ਸੋ ਇਸ ਮਸਲੇ ਦੇ ਉੱਤੇ ਇੱਕ ਨਵੀਂ ਸਮੱਸਿਆ ਖੜ੍ਹੀ ਹੋ ਗਈ ਆ। ਸੋ ਬ੍ਰਹਮਪੁੱਤਰ ਦਰਿਆ ਦੇ ਉੱਤੇ ਡੈਮ ਬਣਾਉਣ ਦੇ ਨਾਲ ਭਾਰਤ ਦੀਆਂ ਚਿੰਤਾਵਾਂ ਜਿਹੜੀਆਂ ਹੋਰ ਵਧਣ ਜਾ ਰਹੀਆਂ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਹਿਮਾਚਲ ਦੀ। ਹਿਮਾਚਲ ਦੇ ਵਿੱਚ ਵਿਕਾਸ ਦੇ ਨਾਂ ਦੇ ਉੱਤੇ, ਡਿਵੈਲਪਮੈਂਟ ਦੇ ਨਾਂ ਦੇ ਉੱਤੇ ਸਰਕਾਰਾਂ ਵੱਲੋਂ ਇੰਨਾ ਕੁ ਖਿਲਾਰਾ ਪਿਆ ਗਿਆ ਕਿ ਹੁਣ ਹਿਮਾਚਲ ਤਬਾਹ ਹੋ ਰਿਹਾ। ਜਦੋਂ ਵੀ ਮਾੜੇ ਜਿਹੇ ਮੀਂਹ ਪੈਂਦੇ ਆ ਤਾਂ ਉੱਥੇ ਢਿੱਗਾਂ ਡਿੱਗਣ ਲੱਗ ਪੈਂਦੀਆਂ, ਗਾਰ ਆ ਜਾਂਦੀ ਆ ਜਿਹੜੀ ਕਿ ਘਰ ਢਾਹ ਦਿੰਦੀ ਆ, ਦੁਕਾਨਾਂ ਬਾਜ਼ਾਰ ਢਾਹ ਦਿੰਦੀ ਆ। ਤੇਜ਼ ਮੀਂਹ ਆਉਂਦੇ ਆ ਜਿਹੜੇ ਉਹ ਬਹੁਤ ਕੁਝ ਰੋੜ੍ਹ ਕੇ ਲੈ ਕੇ ਜਾਂਦੇ ਆ। ਇਹਦੇ ਨਾਲ ਹਰ ਸਾਲ ਸੈਂਕੜੇ ਮੌਤਾਂ ਹੁੰਦੀਆਂ ਅਤੇ ਇਸ ਦੇ ਨਾਲ ਬਹੁਤ ਸਾਰੀਆਂ ਸੜਕਾਂ ਬੰਦ ਹੋ ਜਾਂਦੀਆਂ, ਕਈ ਪ੍ਰੋਜੈਕਟ ਰੁੜ੍ਹ ਜਾਂਦੇ ਆ ਅਤੇ ਬਹੁਤ ਨੁਕਸਾਨ ਹੋ ਰਿਹਾ। ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ ਪਿਛਲੇ 10 ਸਾਲਾਂ ਦੇ ਵਿੱਚ ਜਾਂ ਪਿਛਲੇ 5 ਸਾਲਾਂ ਵਿੱਚ, ਹਿਮਾਚਲ ਦੇ ਵਾਤਾਵਰਨ ਪੱਖੀ ਲੋਕ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਵਾਤਾਵਰਨ ਪੱਖੀ ਲੋਕ ਇਹ ਗੱਲ ਵਾਰ-ਵਾਰ ਕਹਿ ਰਹੇ ਸੀਗੇ ਕਿ ਇਹ ਗਲਤ ਗੱਲ ਹੋ ਰਹੀ ਆ, ਕੁਦਰਤ ਦੇ ਰਾਹ 'ਚ ਅੜਿੱਕੇ ਡਾਹੇ ਜਾ ਰਹੇ ਆ, ਇਹਦਾ ਨੁਕਸਾਨ ਹੋਊਗਾ। ਤੁਹਾਨੂੰ ਯਾਦ ਹੋਣਾ ਕਿ ਪਿਛਲੇ ਸਾਲ ਵੀ ਉੱਤਰਾਖੰਡ ਦੇ ਵਿੱਚ ਕਈ ਸ਼ਹਿਰ ਜਿਹੜੇ ਆ ਧੱਸ ਗਏ ਸੀ, ਕਿਉਂਕਿ ਕੁਦਰਤੀ ਤੌਰ ਦੇ ਉੱਤੇ ਜਿਹੜਾ ਪਾਣੀ ਦਾ ਵਹਾਅ ਰੋਕਿਆ ਗਿਆ ਸੀ, ਕੁਝ ਸੁਰੰਗਾਂ ਬਣਾਈਆਂ ਗਈਆਂ ਸੀ। ਸੋ ਹਿਮਾਚਲ ਵਿੱਚ ਵੀ ਇਹ ਹੋਇਆ ਕਿ ਪਹਾੜ ਜਿਹੜੇ ਆ ਵੱਢ ਕੇ, ਦਰਖਤ ਵੱਢ ਕੇ ਉੱਥੇ ਸੜਕਾਂ ਬਣਾ ਦਿੱਤੀਆਂ ਗਈਆਂ, ਹਾਈਵੇਜ਼ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਕਲੋਨੀਆਂ ਬਣਾ ਦਿੱਤੀਆਂ ਗਈਆਂ, ਬਿਜ਼ਨਸ ਬਣਾ ਦਿੱਤੇ ਗਏ, ਪਹਾੜਾਂ ਦੇ ਥੱਲਿਓਂ ਸੁਰੰਗਾਂ ਕੱਢ ਦਿੱਤੀਆਂ, ਕੁਝ 'ਚੋਂ ਸੜਕਾਂ ਕੱਢ ਦਿੱਤੀਆਂ, ਕੁਝ 'ਚੋਂ ਪਾਣੀ ਕੱਢਿਆ ਜਾ ਰਿਹਾ। ਸੋ ਇਹ ਜਿਹੜਾ ਸਾਰਾ ਕੁਦਰਤੀ ਵਰਤਾਰਾ ਸੀ ਉਹਦੇ ਨਾਲ ਛੇੜਛਾੜ ਆ ਅਤੇ ਉਹਦੇ ਕਰਕੇ ਹੁਣ ਅੱਜ ਇਹ ਹਾਲ ਆ ਕਿ ਹਜੇ ਮੀਂਹ ਸ਼ੁਰੂ ਹੋਏ ਆ ਹਿਮਾਚਲ ਦੇ ਵਿੱਚ ਅਤੇ 243 ਸੜਕਾਂ ਬੰਦ ਹੋਣ ਦੀ ਰਿਪੋਰਟ ਆ। ਇਸ ਦੇ ਨਾਲ ਹੀ ਇਹ ਵੀ ਗੱਲ ਆਖੀ ਜਾ ਰਹੀ ਆ ਕਿ ਕੇਂਦਰ ਸਰਕਾਰ ਨੇ ਹੁਣ ਇੱਕ ਹਿਮਾਚਲ ਡਿਜ਼ਾਸਟਰ ਸਟੱਡੀ ਕਰਾਉਣ ਦਾ ਫੈਸਲਾ ਕੀਤਾ। ਤੁਸੀਂ ਦੇਖੋ ਵੀ ਸਿਆਣੇ ਕਿੰਨੇ ਆ।
ਲੋਕ ਕੀ ਕਰਦੇ ਆ, ਹੋਰ ਮੁਲਕ ਕੀ ਕਰਦੇ ਆ ਕਿ ਪਹਿਲਾਂ ਨੁਕਸਾਨ ਦਾ ਜਾਇਜ਼ਾ ਲੈਂਦੇ ਆ ਵੀ ਜੇਕਰ ਅਸੀਂ ਆਹ ਕੰਮ ਕਰਾਂਗੇ, ਇਹਦੇ ਨਾਲ ਕਿਹੜਾ ਕਿਹੜਾ ਨੁਕਸਾਨ ਹੋਊਗਾ। ਭਾਰਤ ਸ਼ਾਇਦ ਇੱਕੋ ਜਿਹਾ ਵਾਹਦ ਮੁਲਕ ਆ ਜਿੱਥੇ ਕੰਮ ਕਰਨ ਤੋਂ ਬਾਅਦ ਨੁਕਸਾਨ ਸੋਚਿਆ ਜਾਂਦਾ। ਹੁਣ ਹਿਮਾਚਲ ਦੇ ਵਿੱਚ ਤਾਂ ਹਰ ਰੋਜ਼ ਤਬਾਹੀ ਹੋ ਰਹੀ ਆ ਪਿਛਲੇ ਕੁਝ ਸਾਲਾਂ ਤੋਂ, ਤਾਂ ਹੁਣ ਕੇਂਦਰ ਸਰਕਾਰ ਇੱਕ ਟੀਮ ਬਣਾ ਰਹੀ ਆ ਵੀ ਆਪਾਂ ਇਹ ਨੁਕਸਾਨ ਜਿਹੜਾ ਕਿਵੇਂ ਰੋਕ ਸਕਦੇ ਹਾਂ, ਜਦੋਂ ਕਿ ਇਹ ਕੰਮ ਪਹਿਲਾਂ ਹੋਣਾ ਚਾਹੀਦਾ ਸੀਗਾ। ਸੋ ਹੱਦੋਂ ਵੱਧ ਸੜਕਾਂ ਤੇ ਰਾਸ਼ਟਰੀ ਪ੍ਰੋਜੈਕਟਾਂ ਵਿਕਾਸ ਦੇ ਨਾਂ ਤੇ ਜੰਗਲਾਂ ਦੀ ਕਟਾਈ, ਪਹਾੜਾਂ ਦੀ ਵੱਢ ਟੁੱਕ, ਸੁਰੰਗਾਂ, ਪੁਲ ਜਿਹੜੇ ਬਣਾਏ ਗਏ ਆ, ਉਹਦਾ ਨੁਕਸਾਨ ਸਾਹਮਣੇ ਆ ਰਿਹਾ ਆ। ਸੋ ਗੱਲ ਇਹ ਜੀ ਕਿ ਇਹਦੇ ਪਿੱਛੇ ਬਹੁਤ ਵੱਡੀਆਂ ਚਾਲਾਂ ਹੈਗੀਆਂ ਆ। ਹਿਮਾਚਲ ਦਾ ਪਾਣੀ ਜਿਹੜਾ ਆ, ਉਹ Punjab ਤੋਂ ਬਾਈਪਾਸ ਕਰਕੇ ਕੁਦਰਤੀ ਵਹਾਅ ਰੋਕ ਕੇ ਯੂਪੀ, ਰਾਜਸਥਾਨ, ਹਰਿਆਣਾ, ਇੱਥੋਂ ਤੱਕ ਕਿ ਗੁਜਰਾਤ ਤੱਕ ਲਿਜਾਣ ਦੀਆਂ ਗੱਲਾਂ ਚੱਲਦੀਆਂ ਰਹੀਆਂ ਆ। ਇੱਕ ਜਿਹੜੀ ਆ ਕਿ ਮਿਥੋਲੋਜੀਕਲ, ਮਿਥਿਹਾਸਕ ਨਦੀ ਸਰਸਵਤੀ, ਉਹਨੂੰ ਦੁਬਾਰਾ ਪੈਦਾ ਕਰਨ ਦੀਆਂ ਗੱਲਾਂ ਬਾਤਾਂ ਚੱਲਦੀਆਂ ਰਹੀਆਂ। ਸੋ ਇਹ ਜਿਹੜਾ ਕੁਦਰਤ ਦੇ ਨਾਲ ਖਿਲਵਾੜ ਕੀਤੀ ਗਈ ਆ, ਕੁਦਰਤੀ ਵਹਾਅ ਤੋਂ ਉਲਟ ਸੁਰੰਗਾਂ ਬਣਾਈਆਂ ਗਈਆਂ, ਪਾਣੀ ਮੋੜੇ ਗਏ ਆ, ਡੈਮ ਬਣਾਏ ਗਏ ਆ, ਉਹਦੇ ਨਾਲ ਇਹ ਸਾਰਾ ਨੁਕਸਾਨ ਜਿਹੜਾ ਹੋ ਰਿਹਾ ਆ। ਤੇ ਉੱਤੋਂ ਇਹ ਗੱਲ ਹੋ ਰਹੀ ਹੈ ਕਿ ਹਿਮਾਚਲ ਵਾਲੇ ਲੋਕ ਜਿਹੜੇ ਆ ਉਹ ਉਜਾੜ ਕੇ Punjab 'ਚ ਭਜਾਏ ਜਾ ਰਹੇ ਆ। ਸੋ ਜਿਹੜੀ Punjab ਦੇ ਉੱਪਰ ਹਿਮਾਚਲ ਨਾਲ ਲੱਗਦੀ ਬੈਲਟ ਆ ਚੰਡੀਗੜ੍ਹ ਤੋਂ ਹੇਠਾਂ ਨੂੰ, ਚਾਹੇ ਉਹ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਆ, ਖਰੜ ਆ, ਕੁਰਾਲੀ ਆ, ਬਨੂੜ ਆ, ਇੱਥੋਂ ਤੱਕ ਆ ਕੇ ਹਿਮਾਚਲੀ ਲੋਕ ਸ਼ਰੇਆਮ ਹੁਣ ਆ ਕੇ ਰਹਿਣ ਲੱਗੇ ਆ। ਵੈਸੇ ਹਿਮਾਚਲੀ ਲੋਕ ਬਹੁਤ ਚਿਰਾਂ ਦੇ Punjab ਦੇ ਅੱਡ ਅੱਡ ਸ਼ਹਿਰਾਂ ਦੇ ਵਿੱਚ ਆ ਕੇ ਕੰਮਕਾਰ ਕਰਦੇ ਆ, ਪਰ ਹੁਣ ਇਹ ਉਜਾੜਾ ਜਿਹੜਾ ਵਧਣ ਦੇ ਨਾਲ ਲੋਕ ਵੱਡੀ ਗਿਣਤੀ ਵਿੱਚ Punjab 'ਚ ਆ ਰਹੇ ਆ। ਤੇ ਪਹਾੜੀ ਲੋਕ, ਜਦੋਂ Punjab ਦੇ ਲੋਕ ਪਹਾੜਾਂ 'ਚ ਜਾਂਦੇ ਆ, ਕਿਹੋ ਜਿਹਾ ਵਰਤਾਅ ਕਰਦੇ ਆ ਤੁਹਾਡੇ ਨਾਲ, ਖਾਸ ਕਰਕੇ ਸਿੱਖਾਂ ਦੇ ਨਾਲ, ਉਹਦੇ ਬਾਰੇ ਕੋਈ ਬਹੁਤਾ ਦੱਸਣ ਦੀ ਲੋੜ ਨਹੀਂ। ਅਨੇਕਾਂ ਖਬਰਾਂ ਹਰ ਸਾਲ ਆਉਂਦੀਆਂ ਆ ਤੇ ਹੁਣ Punjab ਆਣ ਕੇ ਉਹਨਾਂ ਦਾ ਵਤੀਰਾ ਕਿਹੋ ਜਿਹਾ ਹੋਣਾ, ਇਹ ਵੀ ਸਾਨੂੰ ਦੱਸਣ ਦੀ ਲੋੜ ਨਹੀਂ। ਪਰ Punjab ਦੀ ਜਿਹੜੀ ਇੱਕ ਗੱਲ ਕਹਿ ਸਕਦੇ ਹਾਂ ਕਿ ਵਸੋਂ ਤਬਦੀਲ ਕੀਤੀ ਜਾ ਰਹੀ ਆ। ਜਿਹੜਾ ਚੰਡੀਗੜ੍ਹ ਦੇ ਨਾਲ ਲੱਗਦਾ ਹੇਠਾਂ ਨੂੰ ਇਲਾਕਾ ਆ, ਉਹਦੇ ਵਿੱਚ ਪਹਾੜੀਏ ਲਿਆ ਕੇ ਵਸਾਏ ਜਾ ਰਹੇ ਆ। ਲੁਧਿਆਣੇ ਅਤੇ ਆਲੇ ਦੁਆਲੇ ਜਿਹੜੇ ਪੂਰਬੀਏ ਭਈਏ ਆ ਜਾਂ ਫਿਰ ਰੋਹਿੰਗੀਆ ਮੁਸਲਮਾਨ, ਉਹ ਵਸਾਏ ਜਾ ਰਹੇ ਆ, ਜਿਨ੍ਹਾਂ ਵਿੱਚੋਂ ਇੱਕ ਵੱਡਾ ਹਿੱਸਾ ਫਗਵਾੜੇ ਦੇ ਨਾਲ ਆ ਕੇ ਵੀ ਬਹਿ ਗਿਆ ਆ। ਜੰਮੂ ਕਸ਼ਮੀਰ ਤੋਂ ਗੁੱਜਰ ਜਿਹੜੇ ਆ ਉਹ ਉਜਾੜ ਕੇ ਗੁਰਦਾਸਪੁਰ, ਪਠਾਨਕੋਟ ਇਲਾਕੇ ਵਿੱਚ ਵਸਾਏ ਜਾ ਰਹੇ ਆ। ਕੁੱਲ ਮਿਲਾ ਕੇ ਸਾਰੇ ਪਾਸਿਓਂ Punjab ਨੂੰ ਘੇਰਿਆ ਜਾ ਰਿਹਾ। Punjab ਦੀ ਡੈਮੋਗ੍ਰਾਫੀ ਚੇਂਜ ਕੀਤੀ ਜਾ ਰਹੀ ਆ, ਆਬਾਦੀ ਦਾ ਤਵਾਜ਼ਨ ਜਿਹੜਾ ਆ ਉਹ ਬਦਲਿਆ ਜਾ ਰਿਹਾ, ਤਾਂ ਕਿ ਕਿਸੇ ਤਰੀਕੇ ਦੇ ਨਾਲ ਉਹ ਤਾਕਤਾਂ Punjab ਦੇ ਵਿੱਚ ਰਾਜ ਕਰਨ ਲਈ ਯੋਗ ਹੋ ਜਾਣ ਜਿਨ੍ਹਾਂ ਦਾ ਕਦੇ Punjab ਦੇ ਵਿੱਚ ਰਾਜ ਨਹੀਂ ਰਿਹਾ। ਮੇਰੀ ਮੁਰਾਦ ਭਾਜਪਾ ਤੋਂ ਆ। ਸੋ ਸਿੱਖਾਂ ਦੀਆਂ ਵੋਟਾਂ ਘਟਾ ਕੇ ਇੱਥੇ ਭਾਜਪਾ ਦੇ ਰਾਜ ਵਾਸਤੇ ਹਰ ਪਾਸਿਓਂ ਬੰਨ ਨੂੰ ਬੰਨ੍ਹੇ ਜਾ ਰਹੇ ਆ। ਇਹਦੇ ਵਿੱਚ ਕਿਤੇ ਨਾ ਕਿਤੇ ਰੋਲ ਸਾਡਾ ਵੀ ਹੈਗਾ ਆ। ਅਸੀਂ ਜਿਹੜੀ ਮਾਈਗ੍ਰੇਸ਼ਨ ਏਡੀ ਵੱਡੇ ਪੱਧਰ ਦੇ ਉੱਤੇ ਕੀਤੀ ਆ, ਚਾਹੇ ਉਹ ਪਹਿਲਾਂ ਹੋਈ ਆ ਚਾਹੇ ਹੁਣ ਆ, ਉਹਦੇ ਨਾਲ ਅਸੀਂ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਖਾਲੀ ਕਰਕੇ ਆਏ ਆ ਤੇ ਖਾਲੀ ਜਗ੍ਹਾ ਨੂੰ ਭਰਨ ਦੇ ਵਾਸਤੇ ਹੁਣ ਬੜੀ ਪਲੈਨਿੰਗ ਦੇ ਨਾਲ ਚੱਲਿਆ ਜਾ ਰਿਹਾ ਆ ਤੇ ਉਹ ਥਾਂ ਹੋਰ ਲੋਕਾਂ ਦੇ ਨਾਲ ਭਰੀ ਜਾ ਰਹੀ ਆ।
ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਜੀ ਲੈਂਡ ਪੂਲਿੰਗ ਦੀ। ਲੈਂਡ ਪੂਲਿੰਗ ਦੀ ਗੱਲ ਲੋਕਾਂ ਨੂੰ ਸਮਝ ਆ ਰਹੀ ਆ Punjab ਦੇ ਵਿੱਚ ਵੀ ਤਾਂ ਕੇਂਦਰ ਸਰਕਾਰ ਦਾ ਏਜੰਡਾ ਹੈ, ਜਿਹਨੂੰ Punjab ਸਰਕਾਰ ਪੂਰਾ ਕਰ ਰਹੀ ਹੈ। Punjab ਦੀ ਹਜ਼ਾਰਾਂ ਏਕੜ ਉਪਜਾਊ ਜ਼ਮੀਨ ਉਹ ਕਾਰਪੋਰੇਟਾਂ ਨੂੰ ਲੁਟਾਈ ਜਾਣੀ ਆ, ਲੀਡਰਾਂ ਨੇ ਵਿੱਚੋਂ ਪੈਸੇ ਬਣਾਉਣੇ ਆ ਅਤੇ Punjab ਦਾ ਇਹਦੇ ਨਾਲ ਹਰ ਪਾਸਿਓਂ ਨੁਕਸਾਨ ਹੀ ਨੁਕਸਾਨ ਆ। ਜਿਹੜੇ ਹੁਣ ਕੁੱਲ ਅੰਕੜੇ ਸਾਡੇ ਸਾਹਮਣੇ ਆਏ ਆ, ਉਹ 65,500 ਏਕੜ ਜ਼ਮੀਨ ਕੁੱਲ ਆ ਜਿਹੜੀ ਕਿ ਲੈਂਡ ਪੂਲਿੰਗ ਦੇ ਵਿੱਚ ਲਿਆਂਦੀ ਜਾਣੀ ਆ। ਸੋ ਇਹਦਾ ਮਤਲਬ ਇਹ ਆ ਕਿ ਦੋ ਚੰਡੀਗੜ੍ਹਾਂ ਤੋਂ ਵੀ ਵੱਧ ਜਿਹੜੀ ਜ਼ਮੀਨ ਆ ਉਹ ਉਜਾੜੀ ਜਾ ਰਹੀ ਆ। ਚੰਡੀਗੜ੍ਹ ਦਾ ਕੁੱਲ ਰਕਬਾ ਜਿਹੜਾ ਜੀ ਉਹ 28,170 ਏਕੜ ਆ, ਜਿਹਦੇ ਵਿੱਚ ਚੰਡੀਗੜ੍ਹ ਸ਼ਹਿਰ ਵਸਾਇਆ ਗਿਆ ਸੀ। ਇਹ 114 ਸਕੁਏਅਰ ਕਿਲੋਮੀਟਰ ਬਣਦੇ ਆ ਅਤੇ ਜਿਹੜੀ ਭਗਵੰਤ ਮਾਨ ਸਰਕਾਰ ਉੱਪਰੋਂ ਮੋਦੀ ਦੇ ਹੁਕਮਾਂ ਨਾਲ ਹੁਣ ਜ਼ਮੀਨ ਲੈਣ ਲੱਗੀ ਆ, ਇਹ 65,533 ਏਕੜ ਬਣਦੇ ਆ। ਸੋ ਮਤਲਬ ਕਿ ਦੋ ਚੰਡੀਗੜ੍ਹਾਂ ਤੋਂ ਵੀ ਵੱਧ ਥਾਂ, ਤਕਰੀਬਨ ਢਾਈ ਚੰਡੀਗੜ੍ਹਾਂ ਜਿੰਨੀ ਥਾਂ ਜਿਹੜੀ ਆ Punjab ਦੀ ਖੇਤੀਬਾੜੀ ਵਾਲੀ ਉਪਜਾਊ ਜ਼ਮੀਨ ਉਜਾੜ ਕੇ ਕਾਰਪੋਰੇਸ਼ਨਾਂ ਨੂੰ ਦਿੱਤੀ ਜਾ ਰਹੀ ਆ। ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਆ ਉਹ 45,000 ਦੇ ਕਰੀਬ ਲੁਧਿਆਣੇ ਦੁਆਲੇ, ਮੋਹਾਲੀ ਦੁਆਲੇ ਤਕਰੀਬਨ 6500, ਅੰਮ੍ਰਿਤਸਰ ਦੁਆਲੇ ਤਕਰੀਬਨ 4600। ਇਸ ਤੋਂ ਇਲਾਵਾ ਪਟਿਆਲਾ, ਪਠਾਨਕੋਟ ਅਤੇ ਜਲੰਧਰ ਦੁਆਲੇ ਵੀ ਹਜ਼ਾਰਾਂ ਏਕੜ ਜ਼ਮੀਨ ਲੈਂਡ ਪੂਲਿੰਗ ਦੇ ਵਿੱਚ ਲਿਆਂਦੀ ਜਾ ਰਹੀ ਆ। ਸੋ ਕੁੱਲ ਮਿਲਾ ਕੇ ਉਜਾੜਾ ਹੀ ਉਜਾੜਾ ਆ ਜੀ। ਸੋ ਪਹਿਲਾਂ ਇਹ ਕਿਹਾ ਗਿਆ ਸੀਗਾ ਕਿ ਜਿਹੜਾ ਜੀ ਉਹ 30,000 ਰੁਪਈਆ ਜਿਹੜਾ ਆ ਕਹਿੰਦੇ ਸੀ ਤੁਹਾਨੂੰ ਦੇਵਾਂਗੇ, ਭੁਗਤਾਨ ਕਰਾਂਗੇ ਤੁਹਾਨੂੰ 3 ਸਾਲਾਂ ਲਈ, ਲੈਂਡ ਪੂਲਿੰਗ ਨੀਤੀ ਦੇ ਹਿਸਾਬ ਦੇ ਨਾਲ ਪ੍ਰਤੀ ਮਹੀਨਾ ਤੁਹਾਨੂੰ 30,000 ਰੁਪਈਆ ਦਿਆ ਜਾਊਗਾ। ਹੁਣ ਜਦੋਂ ਸਰਕਾਰ ਦਾ ਲੋਕ ਵਿਰੋਧ ਕਰਨ ਲੱਗ ਪਏ ਤਾਂ ਕਹਿੰਦੇ ਨਹੀਂ ਜੀ, 50,000 ਦੇ ਦਿਆ ਕਰਾਂਗੇ ਪ੍ਰਤੀ ਮਹੀਨਾ ਤੁਹਾਨੂੰ 3 ਸਾਲਾਂ ਵਾਸਤੇ, ਤੁਸੀਂ ਜ਼ਮੀਨ ਦੇਣ ਲਈ ਤਿਆਰ ਰਵੋ ਜੀ। ਹੁਣ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ 30,000 ਦੇਣ ਵੇਲੇ ਸ਼ਬਦ ਕੰਪਨਸੇਸ਼ਨ ਵਰਤਿਆ ਗਿਆ ਸੀਗਾ ਅਤੇ ਹੁਣ ਐਡਵਾਂਸ ਵਰਤਿਆ ਜਾ ਰਿਹਾ ਆ 50,000 ਦੇ ਵਾਸਤੇ। ਸੋ ਲੋਕ ਜਿਹੜੇ ਆ ਉਹ ਜਾਗਰੂਕ ਰਹਿਣ ਜੀ ਕਿ ਤੁਹਾਡੀ ਜ਼ਮੀਨ ਜਿਹੜੀ ਆ ਕਿੱਦਾਂ ਉਹ ਖਰਾਬ ਕੀਤੀ ਜਾ ਰਹੀ ਆ। ਸੋ ਖੇਤੀਬਾੜੀ ਜ਼ਮੀਨ ਖਰਾਬ ਜਿਹੜੀ ਹੋਣੀ ਆ, ਉਹਦਾ ਜਿਹੜਾ ਇੱਕ ਤਾਂ ਹੈ ਸਿੱਧੇ ਤੌਰ ਦੇ ਉੱਤੇ ਵੀ ਤੁਹਾਡੀ ਉਪਜ ਘਟਣੀ ਆ, ਪਰ ਇਹਦਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਲੁਧਿਆਣੇ ਵਾਲੀ ਜ਼ਮੀਨ ਨਾਲ ਹੋਣਾ ਆ। ਲੁਧਿਆਣੇ ਵਾਲੀ 45,000 ਏਕੜ ਜ਼ਮੀਨ ਜਿਹੜੀ ਲੈਂਡ ਪੂਲਿੰਗ 'ਚ ਵਰਤੀ ਜਾ ਰਹੀ ਆ, ਉਹਦੇ ਵਿੱਚ 30,000 ਏਕੜ ਉਹ ਆ ਜਿਹੜਾ ਕਿ ਆਲੂ ਦੀ ਫਸਲ ਵਾਸਤੇ, ਬੀਜ ਵਾਸਤੇ ਵਰਤਿਆ ਜਾਂਦਾ ਆ। Punjab ਦੀ ਧਰਤੀ ਆਲੂ ਦੇ ਬੀਜ ਵਾਸਤੇ ਮਸ਼ਹੂਰ ਆ। ਭਾਰਤ ਦੇ ਅੱਡ ਅੱਡ ਸੂਬਿਆਂ ਦੇ ਵਿੱਚ ਆਲੂ ਬੀਜ ਜਿਹੜਾ Punjab ਤੋਂ ਲਿਜਾਇਆ ਜਾਂਦਾ, ਬਲਕਿ ਕਈ ਹੋਰ ਮੁਲਕਾਂ ਦੇ ਵਿੱਚ ਵੀ ਆਲੂ ਦਾ ਬੀਜ ਜਿਹੜਾ ਉਹ Punjab ਦੇ ਵਿੱਚੋਂ ਜਾਂਦਾ। ਜਲੰਧਰ, ਨਕੋਦਰ ਇਲਾਕਾ ਜਿਹੜਾ ਆ, ਸ਼ਾਹਕੋਟ ਇਲਾਕਾ, ਇੱਥੇ ਆਲੂ ਦੀ ਭਰਪੂਰ ਫਸਲ ਹੁੰਦੀ ਆ। 50% ਬੀਜ ਨਾ ਸ਼ਹਿਰਾਂ 'ਚੋਂ ਤਿਆਰ ਹੁੰਦਾ, ਪਿੰਡਾਂ 'ਚੋਂ ਤਿਆਰ ਹੁੰਦਾ, ਬਾਕੀ 50% ਦੇ ਕਰੀਬ ਉਸ 30,000 ਏਕੜ 'ਚ ਹੁੰਦਾ ਜਿਹੜਾ ਲੁਧਿਆਣੇ ਦੇ ਆਲੇ ਦੁਆਲੇ ਆ। ਸੋ ਜੇਕਰ ਉਹ ਸਾਰਾ ਕੁਛ ਹੀ ਤੁਸੀਂ ਲੈਂਡ ਪੂਲਿੰਗ ਵਿੱਚ ਲੈ ਆਂਦਾ, ਸੋ ਮਤਲਬ ਕਿ Punjab ਦੀ ਆਲੂ ਬੀਜ ਪੈਦਾ ਕਰਨ ਦੀ ਅੱਧੀ ਸ਼ਕਤੀ ਜਿਹੜੀ ਆ ਉਹ ਮਾਰੀ ਜਾਣੀ ਆ। ਸੋ Punjab ਨੂੰ ਜਿਹੜੀ ਆਉਂਦੀ ਹੋਈ ਇੱਕ ਵੱਡੀ ਰਕਮ ਆ, ਉਹਦੀ ਇਕੋਨਮੀ ਚੱਲ ਰਹੀ ਆ ਆਲੂ ਦੇ ਸਿਰ 'ਤੇ, Punjab ਦਾ ਦੁਨੀਆ 'ਚ ਨਾਂ ਆ, ਉਹ ਵੀ ਨਾਲ ਹੀ ਜਾਂਦਾ ਲੱਗਣਾ ਆ। ਸੋ ਕੁੱਲ ਮਿਲਾ ਕੇ ਇਹਦੇ ਬਹੁਤ ਪਰਤੀ ਨੁਕਸਾਨ ਆ। ਇਕੱਲਾ ਇਹ ਸਿਰਫ ਇਹੀ ਨਹੀਂ ਕਿ ਲੈਂਡ ਪੂਲਿੰਗ ਹੋਣ ਦੇ ਨਾਲ ਜ਼ਮੀਨ ਜਾਣੀ ਆ, ਇਹਦੇ ਨਾਲ ਰੁਜ਼ਗਾਰ, ਤੁਹਾਡੀ ਇਕੋਨਮੀ, ਤੁਹਾਡੀ ਵਿਰਾਸਤ, ਬਹੁਤ ਚੀਜ਼ਾਂ ਦੇ ਉੱਤੇ ਸੱਟ ਵੱਜਣੀ ਆ। ਤੇ ਸਰਕਾਰ ਜਿਹੜੀ ਆ ਬਹੁਤ ਚੰਗੀ ਤਰ੍ਹਾਂ ਜਾਣਦੀ ਆ ਕਿ ਇਹਦੇ ਵਾਸਤੇ ਲੋਕਾਂ ਨੂੰ ਪਤਿਆਉਣਾ ਕਿਵੇਂ ਆ, ਡਰਾਉਣਾ ਕਿਵੇਂ ਆ, ਲਾਲਚ ਕਿਵੇਂ ਦੇਣੇ ਆ। ਸੋ ਇਸ ਕਰਕੇ ਤਰ੍ਹਾਂ ਤਰ੍ਹਾਂ ਦੇ ਤੌਰ ਤਰੀਕੇ ਵਰਤੇ ਜਾ ਰਹੇ ਆ। ਚੰਗੀ ਗੱਲ ਹੈ ਕਿ ਲੋਕ ਜਾਗ ਰਹੇ ਆ, ਉਹਨਾਂ ਦੇ ਵਿੱਚ ਕੋਈ ਜਾਗਰਤੀ ਆ ਰਹੀ ਆ। ਤੇ ਇਹ ਵੀ ਦੱਸ ਦਈਏ ਕਿ ਮੀਡੀਆ ਖਰੀਦਣ ਵਾਸਤੇ ਵੀ ਲੱਖਾਂ ਕਰੋੜਾਂ ਰੁਪਏ ਖਰਚੇ ਜਾ ਰਹੇ ਆ। ਜਿਹੜਾ ਤਾਂ ਰਵਾਇਤੀ ਮੀਡੀਆ, ਅਖਬਾਰਾਂ ਨੇ, ਚੈਨਲ ਨੇ, ਉਹਨਾਂ ਨੂੰ ਐਡਵਰਟਾਈਜ਼ਮੈਂਟ ਦੇ ਨਾਲ ਖਰੀਦ ਲਿਆ ਜਾਂਦਾ। ਜਿਹੜੇ ਯੂਟਿਊਬ ਚੈਨਲ ਚੱਲਦੇ ਆ ਜਾਂ ਸੋਸ਼ਲ ਮੀਡੀਆ ਦੇ ਉੱਤੇ ਹੋਰ ਇਨਫਲੂਐਂਸਰ ਆ ਜਿਹਨਾਂ ਨੂੰ ਲੋਕ ਸੁਣਦੇ ਆ, ਉਹਨਾਂ ਨੂੰ ਵੀ ਇਸ਼ਤਿਹਾਰ ਜਿਹੜੇ ਆ ਦੇ ਕੇ 2-2 ਲੱਖ ਰੁਪਈਆ ਮਹੀਨਾ ਦੇ ਲਾਲਚ ਦਿੱਤੇ ਜਾ ਰਹੇ ਆ ਵੀ ਤੁਸੀਂ ਸਾਡੇ ਤੋਂ 2 ਲੱਖ ਦਾ ਇਸ਼ਤਿਹਾਰ ਜਿਹੜਾ ਆ ਲੈ ਲਓ, ਇਹਦੇ ਬਾਰੇ ਗੱਲ ਨਾ ਕਰੋ। ਸੋ ਜਿਹੜੇ Punjab ਦੇ ਜਾਗਰੂਕ ਚੈਨਲ ਹੋਣਗੇ, ਜਿਹੜੇ ਲੋਕਾਂ ਨਾਲ ਖੜ੍ਹਨ ਵਾਲੇ ਚੈਨਲ ਹੋਣਗੇ, ਪੱਤਰਕਾਰ ਹੋਣਗੇ, ਉਹ Punjab ਦੀ ਆਵਾਜ਼ ਜਿਹੜੀ ਆ ਜ਼ਰੂਰ ਚੁੱਕਦੇ ਰਹਿਣਗੇ। ਇਹ ਜਿਹੜੀ ਵੱਡੀ ਲੁੱਟ ਸਰਕਾਰ ਕਰਨ ਲੱਗੀ ਆ, ਇਹਦੇ ਖਿਲਾਫ ਬੋਲਣ ਦਾ ਮੌਕਾ ਹੁਣੇ ਹੀ ਆ ਤੇ ਜੇਕਰ ਹੁਣ ਨਾ ਬੋਲੇ ਤਾਂ ਬਹੁਤ ਵੱਡਾ ਨੁਕਸਾਨ ਜਿਹੜਾ ਆ ਉਹ Punjab ਨੂੰ ਸਹਿਣਾ ਪਊਗਾ। ਸੋ ਇੱਕ ਪਾਸੇ Punjab ਦੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਆ, ਲੈਂਡ ਪੂਲ 'ਚ ਲਿਆਂਦੀ ਜਾ ਰਹੀ ਆ, ਦੂਜੇ ਪਾਸੇ ਬਾਹਰੋਂ ਲਿਆ ਕੇ ਲੋਕ ਵਸਾਏ ਜਾ ਰਹੇ ਆ। Punjab ਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਕਪਟ, ਇੱਕ ਚਾਲ ਖੇਡੀ ਜਾ ਰਹੀ ਆ, ਜਿਹਦੇ ਬਾਰੇ ਪੰਜਾਬੀਆਂ ਨੂੰ ਮੌਕੇ ਸਿਰ ਜਾਗਣ ਦੀ ਲੋੜ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।